ਫਤਿਹਾਬਾਦ ਰੋਡ ਤੇ ਖੜ੍ਹੇ ਹਾਂ ਅਸੀਂ, ਬਾਈਪਾਸ ਤੇ। ਕਿਸੇ ਸ਼ਰਾਰਤੀ ਅਨਸਰ ਨੇ ਬੀੜੀ ਪੀ ਕੇ ਡੇਗਤੀ, ਅੱਗ ਲੱਗ ਗਈ। ਅਸੀਂ ਨੇ ਬੁਝਾਈ ਹੈ। ਜੇ ਦੇਖੋ ਜੀ ਨੁਕਸਾਨ ਹੋ ਜਾਂਦਾ, ਜਮਾਂ ਸ਼ਹਿਰ ਦੇ ਲਵੇ ਆ ਵੱਡੇ ਰੋਡ ਤੇ ਖੜ੍ਹੇ ਆ ਜੀ, ਫਤਿਹਾਬਾਦ ਤੋਂ ਹਿਸਾਰ ਰੋਡ ਤੇ। ਇਹਦਾ ਕੁਦਰਤੀ ਸਾਡੀ ਨਿਗਾਹ ਪੈ ਗਈ, ਕਿਸੇ ਨੇ ਬੀੜੀ ਲਾ ਕੇ ਡੇਗਤੀ ਤੇ ਅੱਗ ਪੈ ਗਈ ਤੇ ਕੁਦਰਤੀ ਬੁਝਾਤੀ ਰੇਤੇ ਨਾਲ। ਤੇ ਜੇ ਕਿਤੇ ਜ਼ਿਆਦਾ ਟਾਈਮ ਲੰਘ ਜਾਂਦਾ ਤਾਂ ਨੁਕਸਾਨ ਹੁੰਦਾ ਜੀ। ਆ ਦੇਖੋ ਇੱਧਰ ਨਾਲ ਲੱਖੇ ਦੇ ਸੁੱਕਾ ਪਿਆ ਨਾਲ ਅੜੰਗਾ, ਸਿੱਧੀ ਕਣਕ 'ਚ ਜਾਂਦੀ ਅੱਗ। ਇਹ ਸ਼ਰਾਰਤੀ ਅਨਸਰ, ਉਹੀ ਗੱਲ ਹੈ, ਬਾਜ਼ ਨਹੀਂ ਆਉਂਦੇ ਜੀ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਬੀੜੀ ਪੀਣ ਵਾਲਿਓ ਵੀ ਤੁਸੀਂ ਟਿਕ ਜਾਓ, 10 ਦਿਨ, 10 ਦਿਨ ਟਿਕ ਜਾਓ। ਜੇ ਮਰਨਾ ਹੈ ਤਾਂ ਊਂ ਮਰ ਲਓ, ਊਂ ਕਿਤੇ ਬਹਿ ਕੇ ਪੀ ਲਓ। ਆਹ ਦੇਖੋ ਕਿੰਨਾ ਨੁਕਸਾਨ ਹੋ ਜਾਣਾ ਤੀ, ਪਾਣੀ ਵੀ ਨਹੀਂ ਤੇ ਇਹਦਾ ਕੁਦਰਤੀ ਸਾਡੀ ਨਿਗਾਹ ਪੈ ਗਈ, ਬਗੇ ਆਉਂਦਿਆਂ ਦੀ ਬੁਝਾਤੀ ਅਸੀਂ ਨੇ। ਆ ਗੱਡੀਆਂ ਵਾਲੇ 20 ਲੰਘ ਗਏ, ਕਿਸੇ ਨੇ ਨਹੀਂ ਰੋਕੀ ਗੱਡੀ। ਕਿੰਨਾ ਰੋਡ ਚੱਲਦਾ ਹੈ, ਲਾ ਕੇ ਬੀੜੀ ਥੱਲੇ ਡੇਗਤੀ। ਜੇ ਕਿਤੇ ਜ਼ਿਆਦੇ, ਜਮਾਂ ਸ਼ਹਿਰ ਦੇ ਨਾਲ ਹੈ ਜੀ, ਆਪਣਾ ਰਤੀਏ ਵਾਲਾ ਪੁਲ ਆ ਗਿਆ। ਹਿਸਾਰ ਰੋਡ, ਸਰਸਾ ਰੋਡ, ਹਿਸਾਰ ਰੋਡ, ਫਤਿਹਾਬਾਦ ਖੜ੍ਹੇ ਹਾਂ ਅਸੀਂ, ਸ਼ਹਿਰ ਦੇ ਜਮਾਂ ਨਾਲ ਤੀ। ਜੇ ਕਿਤੇ ਜ਼ਿਆਦੇ ਟਾਈਮ ਲੰਘ ਜਾਂਦਾ ਤਾਂ ਬਸ। ਇੱਧਰ ਨਾਲ ਸੁੱਕਾ ਪਿਆ, ਹਵਾ ਬੰਦ ਤੀ ਕੁਦਰਤੀ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। 10 ਕੁ ਦਿਨ ਲਾ ਲਓ ਵੀ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਜੀ ਇਹ ਗੱਲਾਂ ਦਾ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।